ਚਾਂਦੀ ਦਾ ਉਹ ਖੁੰਡਾ ਵੀ ਮੌਜੂਦ ਹੈ ਸਾਡੇ ਕੋਲ, ਇਤਿਹਾਸ ਭਰਿਆ ਪਿਆ ਹੈ। ਸੋ ਹੁਣ ਉਹਦਾ ਕਿਸ ਪਾਸੇ ਚਲੋ ਜੀ,
ਜੋੜਾ ਇੱਧਰ ਹੀ
ਹੋ ਗਿਆ।
ਨਾ ਨਾ, ਜੋੜਾ ਇੱਥੇ।
ਹਾਂਜੀ, ਇੱਧਰ ਬਿਲਕੁਲ ਸਾਹਮਣੇ ਜੀ।
ਹਾਂ, ਅੱਗੇ ਚਲੋ, ਅੱਗੇ।
ਇੱਕ ਨਾ ਆਪਣਾ ਆਪਸੀ ਗਰੁੱਪ ਬਣਾ ਲਓ,
ਸਤਨਾਮ
ਵਾਹਿਗੁਰੂ, ਸਤਨਾਮ
ਆਲੇ ਹਰਭਜਨ ਸਿੰਘ ਜੀ ਦੇ ਨਾਲ ਸਾਰੇ ਪੁੱਤਰ, ਸਾਰੇ ਆਲੇ, ਤੁਹਾਨੂੰ ਸਾਰਿਆਂ ਨੂੰ ਬੈੱਡ ਬੈੱਡ ਦਵਾਂਗਾ।
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਇਹ ਗੁਰੂ ਪੰਜਵੇਂ ਪਾਤਸ਼ਾਹ ਨੇ ਜੋ ਸਾਈਂ ਮੀਆਂ ਮੀਰ ਤੇ ਬਖਸ਼ਿਸ਼ ਕੀਤੀ, ਉਹਨਾਂ ਨੂੰ ਸਿਮਰਨਾ ਤੇ ਮਾਤਾ ਗੰਗਾ ਜੀ ਦਾ ਹਾਰ ਉਹ ਬਖਸ਼ਿਸ਼ ਕੀਤਾ। ਤੇ ਅੱਜ ਸਾਈਂ ਜੀ ਪਾਕਿਸਤਾਨ ਤੋਂ ਚੱਲ ਕੇ ਗੁਰਦੁਆਰਾ ਨਾਨਕਸਰ ਪ੍ਰਿਜ਼ਨ ਵਿਖੇ ਪਹੁੰਚੇ ਤੇ ਸੰਗਤਾਂ ਨੂੰ ਦਰਸ਼ਨ ਕਰਾਏ। ਸੋ ਇਸ ਕਰਕੇ ਸੰਗਤਾਂ ਦੇ ਬੜੇ ਵੱਡੇ ਭਾਗ ਨੇ ਕਿ ਜਿਨ੍ਹਾਂ ਸੰਗਤਾਂ ਨੇ ਉਹ ਪੁਰਾਤਨ ਗੁਰੂ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਦਿੱਤੀਆਂ ਹੋਈਆਂ, ਨਿਸ਼ਾਨੀਆਂ ਦਿੱਤੀਆਂ ਹੋਈਆਂ, ਉਹਨਾਂ ਦੇ ਦਰਸ਼ਨ ਕੀਤੇ ਨੇ। ਧੰਨ ਨੇ ਗੁਰੂ ਅਰਜਨ ਸਾਹਿਬ ਪਾਤਸ਼ਾਹ, ਜਿਨ੍ਹਾਂ ਨੇ ਤੱਤੀਆਂ ਤਵੀਆਂ ਉੱਤੇ ਬੈਠ ਕੇ ਇਹ ਕਹਿ ਦਿੱਤਾ ਸੀਗਾ,
ਪਰ ਗੱਡੀ ਅੱਗੇ ਲੈ ਆਓ, ਹਾਂ, ਥੋੜੀ ਜਿਹੀ ਅੱਗੇ ਲੈ ਆਓ।
ਤੇਰਾ ਭਾਣਾ ਮੀਠਾ ਲਾਗੇ, ਨਾਮ ਪਦਾਰਥ ਨਾਨਕ ਮੰਗੇ। ਤਾਂ ਉਸ ਵਕਤ ਸਾਈਂ ਮੀਆਂ ਮੀਰ ਜੀ ਨੇ ਉਹ ਦੁੱਖ ਨਾ ਸਹਾਰਦੇ ਸਹਾਰਦੇ ਹੋਏ ਜੋ ਗੁਰੂ ਸੱਚੇ ਪਾਤਸ਼ਾਹ ਦੇ ਸੀਸ ਵਿੱਚ ਤੱਤੀ ਰੇਤਾ ਪਾਈ ਗਈ, ਤੱਤੀ ਤਵੀ ਉੱਤੇ ਬਿਠਾਇਆ ਗਿਆ, ਉਬਲਦੀਆਂ ਦੇਗਾਂ ਦੇ ਵਿੱਚ ਵਾਲਿਆ ਗਿਆ। ਜਦੋਂ ਸਾਈਂ ਮੀਆਂ ਮੀਰ ਜੀ ਨੇ ਇਹ ਤੱਕਿਆ ਤੇ ਉਸ ਵਕਤ ਸਾਈਂ ਮੀਆਂ ਮੀਰ ਦੀ ਧਾਹ ਨਿਕਲ ਗਈ ਤੇ ਸਾਈਂ ਮੀਆਂ ਮੀਰ ਜੀ ਕਹਿਣ ਲੱਗੇ, ਪਾਤਸ਼ਾਹ ਆਪ ਜੀ ਤੇ ਜੋ ਦੁੱਖ, ਜੋ ਆਪ ਜੀ ਤੇ ਇਹ ਕਸ਼ਟ ਹੋ ਰਿਹਾ ਹੈ, ਮੈਂ ਇਹ ਦੇਖ ਨਹੀਂ ਸਕਦਾ। ਆਪ ਜੀ ਦਾ ਹੁਕਮ ਹੋਵੇ।